ਤਾਂ ਦੋਸਤੋ, ਜੇਕਰ ਤੁਸੀਂ ਵੀ ਘਰ ਪਾਉਣ ਬਾਰੇ ਸੋਚ ਰਹੇ ਹੋ, ਤੁਸੀਂ ਕਹਿੰਦੇ ਵੀ ਮੱਲੀ ਸਾਹਿਬ ਅਸੀਂ ਘਰ ਠੇਕੇ ਤੇ ਪਾਉਣਾ, ਦਿਹਾੜੀ ਤੇ ਨਹੀਂ, ਕਿਉਂਕਿ ਦਿਹਾੜੀ ਤੇ ਸਾਡੀਆਂ ਬੁੜੀਆਂ ਰੋਟੀਆਂ ਪਕਾਉਂਦੀਆਂ ਸ਼ੱਕੀ ਹੋ ਜਾਣਗੀਆਂ, ਅਸੀਂ ਰੋਟੀਆਂ ਖਵਾਉਂਦੇ ਸ਼ੱਕੀ ਹੋ ਜਾਂਗੇ। ਤੇ ਬਾਕੀ ਦੋਸਤੋ, ਗਰਮੀ ਬਹੁਤ ਆ, ਅੱਜ ਕੱਲ੍ਹ ਕੋਈ ਵੀ ਦਿਹਾੜੀ ਤੇ ਪਵਾ ਕੇ ਰਾਜੀ ਨਹੀਂ, ਅਗਲਾ ਕਹਿੰਦਾ ਯਾਰ ਠੇਕੇ ਦੇ ਦਈਏ ਤੇ ਕੰਮ ਨਿਬੜੇ। ਤਾਂ ਕਈ ਸੱਜਣਾ ਦੇ ਸਵਾਲ ਸੀ ਕਿ ਇੱਕ ਬੰਦੇ ਨੇ ਸਪੈਸ਼ਲ ਫੋਨ ਲਾ ਕੇ ਮੈਨੂੰ ਕਿਹਾ, ਮੱਲੀ ਸਾਹਿਬ ਤੁਸੀਂ ਇੱਕ ਵੀਡੀਓ ਪਾਓ ਵੀ ਘਰ ਪਾਉਣ ਵੇਲੇ ਜਦੋਂ ਵੀ ਠੇਕਾ ਕਿਸੇ ਮਿਸਤਰੀ ਨੂੰ ਦੇਣਾ ਤਾਂ ਉਸ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਨਜਿੱਠਣੀਆਂ ਚਾਹੀਦੀਆਂ ਨੇ, ਕਮਿਟਮੈਂਟ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਕੋਠੀ ਸਾਡੀ ਸਿਰੇ ਵੀ ਲੱਗ ਜੇ ਤੇ ਲਾਸਟ ਤੱਕ ਉਸ ਨਾਲ ਸਾਡੀ ਬਹਿਸਬਾਜ਼ੀ ਵੀ ਨਾ ਹੋਵੇ। ਤਾਂ ਉਹ ਕਿਹੜੀਆਂ-ਕਿਹੜੀਆਂ ਗੱਲਾਂ ਤੁਹਾਡੇ ਨਾਲ ਵਾਪਰੀਆਂ ਨੇ ਜਿਵੇਂ ਕਿ ਤੁਸੀਂ ਘਰ ਪਵਾਇਆ। ਸਭ ਤੋਂ ਪਹਿਲਾਂ ਜੇਕਰ ਤੁਸੀਂ ਕੰਮ ਠੇਕੇ ਤੇ ਦੇਣਾ, ਇੱਕ ਤਾਂ ਦੋਸਤੋ ਠੇਕੇਦਾਰ ਕੀ ਕਰਦਾ ਵੀ ਜਿਹੜੀ ਵੀ ਤੁਹਾਡੀ ਟੁੱਟ ਭੱਜ ਹੁੰਦੀ ਆ, ਥੱਲੇ ਪਈ ਹੁੰਦੀ ਆ, ਉਹ ਤੁਸੀਂ ਆਪ ਚੱਕਣੀ ਆ। ਜਦੋਂ ਕੋਠੀ ਕੰਪਲੀਟ ਹੋ ਜੇ ਉਦੋਂ ਚੱਕ ਲਓ, ਜਾਂ ਪਹਿਲਾਂ ਚੱਕ ਲਓ ਜਾਂ ਬਾਅਦ 'ਚ ਚੱਕ ਲਓ। ਜਿਹੜੀ ਇੱਟ ਝਾੜਤੀ ਉਹਨੇ, ਉਹਦੇ ਨਾਲ ਉਹ ਕੰਕਰ ਡਿੱਗ ਕੇ ਥੱਲੇ ਡਿੱਗ ਪਈ ਧਰਤੀ ਤੇ, ਉਹ ਤੁਸੀਂ ਚੱਕਣੀ ਆ। ਦੂਜੀ ਗੱਲ, ਪਾਣੀ, ਇੱਟਾਂ ਤੁਹਾਨੂੰ ਤਰ ਆਪ ਕਰਨੀਆਂ ਪੈਣੀਆਂ। ਭਲਾਂ ਦੀ ਲੱਖ ਠੇਕੇਦਾਰ ਕਹੀ ਜਾਵੇ ਵੀ ਮੈਂ ਕਰੂੰਗਾ, ਪਰ ਨਹੀਂ, ਜੇਕਰ ਤੁਸੀਂ ਤਰ ਨਾ ਕੀਤੀਆਂ ਤੇ ਉਹਨੇ ਤਾਂ ਜਿਹੋ ਜੀ ਤਰ ਹੋਈ ਉਹੋ ਜੀ ਠੇਕੇਦਾਰ ਨੇ ਤਾਂ ਲਾ ਦੇਣੀ ਆ, ਕਿਉਂਕਿ ਉਹਨਾਂ ਨੂੰ ਲਾਉਣ ਤੱਕ ਮਤਲਬ ਆ। ਜਦੋਂ ਠੇਕੇ ਤੇ ਕੰਮ ਹੁੰਦਾ ਉਹ ਤਾਂ ਐਂ ਹੀ ਕਰਦੇ ਆ। ਤਾਂ ਇੱਟਾਂ ਤੁਹਾਨੂੰ ਤਰ ਕਰਨੀਆਂ ਪੈਣੀਆਂ। ਜਿੱਦਣ ਛੁੱਟੀ ਹੋਊਗੀ ਕਿਸੇ ਠੇਕੇਦਾਰ ਨੇ ਆਣ ਕੇ ਕੰਧ ਤੇ ਪਾਣੀ ਨਹੀਂ ਪਾਉਣਾ, ਠੀਕ ਹੈ ਕਿ ਨਹੀਂ? ਉਹਨਾਂ ਨੇ ਉਦਣ ਹੀ ਪਾਣੀ ਪਾਉਣਾ ਜਿੱਦਣ ਯਾਨੀ ਕਿ ਉਹ ਤੁਹਾਡੇ ਕੰਮ ਤੇ ਆਉਣਗੇ, ਪਰ ਜਿੱਦਣ ਛੁੱਟੀ ਹੋਈ ਉਦਣ ਠੇਕੇਦਾਰ ਨੇ ਪਾਣੀ ਨਹੀਂ ਪਾਉਣਾ, ਕਿਉਂਕਿ ਤੁਸੀਂ ਮੁੜ ਕੇ ਠੇਕੇਦਾਰ ਨੂੰ ਫੋਨ ਕਰ ਕਰਕੇ ਕਹੀ ਜਾਂਦੇ ਬਾਈ ਪਾਣੀ ਪਾ, ਅਗਲਾ ਕਹਿੰਦਾ ਬਾਈ ਜੀ ਮੈਂ ਠੇਕਾ ਲਿਆ, ਪਾਣੀ ਤੁਸੀਂ ਪਾਉਣਾ, ਠੀਕ ਹੈ ਕਿ ਨਹੀਂ? ਇਹਦੇ 'ਚ ਦੋ ਕੰਮ ਆ। ਤੀਜਾ ਕੰਮ ਤੁਸੀਂ ਕੀ ਕਰਨਾ, ਠੇਕਾ ਦੇ ਦਿੰਨੇ ਆਪਾਂ, ਹਨਾ, ਠੇਕੇ 'ਚ ਮਿਸਤਰੀ ਨੇ ਕੀ ਕਰਨਾ ਹੁੰਦਾ?
ਤਾਂ ਦੋਸਤੋ, ਠੇਕੇਦਾਰ ਨੇ ਤੁਹਾਨੂੰ ਨੀਆਂ ਪੱਟ ਕੇ ਦੇ ਦੇਣੀਆਂ। ਨੀਆਂ ਦੀ ਜਿਹੜੀ ਕੁਟਾਈ ਆ ਬਜਰੀ ਪਾ ਕੇ, ਉਹ ਤੁਸੀਂ ਆਪ ਕਰਨੀ, ਕਿਉਂਕਿ ਠੇਕੇਦਾਰ ਕਹਿੰਦੇ ਵੀ ਕੱਲ੍ਹ ਨੂੰ ਕੋਠੀ ਬਹਿ ਗਈ, ਮੁੜ ਕੇ ਤੁਸੀਂ ਆਖੋ ਕਟਾਈ ਨਹੀਂ ਕੀਤੀ। ਕਟਾਈ ਮਾਲਕ ਆਪ ਕਰੇ, ਅਸੀਂ ਨੀਆਂ ਪੱਟ ਕੇ ਦੇ ਦਾਂਗੇ। ਤੇ ਦੋਸਤੋ, ਉਸ ਤੋਂ ਬਾਅਦ ਠੇਕੇਦਾਰ ਨੇ ਚਿਣਾਈ ਸ਼ੁਰੂ ਕਰ ਦੇਣੀ ਹੁੰਦੀ ਆ। ਨੀਆਂ ਤੁਸੀਂ ਪੱਟ ਦੇਣੀਆਂ, ਬੀਮ ਭਰ ਕੇ ਚਿਣਾਈ ਸ਼ੁਰੂ ਕਰ ਦੇਣੀ ਆ, ਛੱਤ ਪਾ ਕੇ ਦੇਣੀ ਆ, ਪਲਸਤਰ ਕਰਕੇ ਦੇਣਾ, ਚੁਬਾਰੇ ਬੰਨ੍ਹ ਕੇ ਦੇਣੇ ਆ ਤੇ ਉੱਤੇ ਜਿਹੜੀ ਚਾਰ ਦੀਵਾਰੀ ਵਲ ਕੇ ਦੇਣੀ ਛੱਤ ਦੀ। ਤਾਂ ਇਹ ਕੰਮ ਹੁੰਦਾ ਠੇਕੇਦਾਰ ਦਾ। ਪਲਸਤਰ ਉਹਨੇ ਜਿਹੜੀ ਇੱਟ ਲਾਤੀ ਉਸ ਨੂੰ ਉਹਨੇ ਪਲਸਤਰ ਕਰਨਾ ਕਰਨਾ, ਚਾਰ ਚੁਫੇਰੋਂ ਪਲਸਤਰ ਕਰਕੇ ਜਿਹੜਾ ਵੀ ਰੇਟ ਤੁਸੀਂ ਮੁਕਾਇਆ 130, 140, ਉਹ ਦੇਣਾ। ਤਾਂ ਦੋਸਤੋ, ਪੈਸੇ ਤੁਸੀਂ ਕਿਵੇਂ ਦੇਣੇ ਜੀ? ਸਭ ਤੋਂ ਪਹਿਲਾਂ ਤੁਸੀਂ ਸਾਈ ਦੇਣੀ 20, 30 ਜੋ ਵੀ ਦੇਣੀ ਆ। ਉਸ ਤੋਂ ਬਾਅਦ ਜਦੋਂ ਕੰਮ ਸ਼ੁਰੂ ਹੁੰਦਾ, ਹਨਾ ਜੀ, ਤੇ ਲੈਂਟਰ ਤੇ ਪਹੁੰਚਦਾ ਕੰਮ, ਤੇ ਲੈਂਟਰ ਪਾ ਕੇ ਠੇਕੇਦਾਰ ਜਿਵੇਂ ਤੁਸੀਂ 140 ਰੁਪਏ ਮੁਕਾਇਆ ਤਾਂ ਤੁਹਾਡੇ ਤੋਂ ਉਹਨੇ 100 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਪੈਸੇ ਲੈ ਲੈਣੇ। 40 ਰੁਪਏ ਸਕੁਏਅਰ ਫੁੱਟ ਉਹਨੇ ਉਦੋਂ ਲੈਣੇ ਜਦੋਂ ਤੁਹਾਡੀ ਸਾਰੀ ਕੋਠੀ ਕੰਪਲੀਟ ਹੋ ਗਈ।
ਤਾਂ ਦੋਸਤੋ, ਆਪਾਂ ਹੈਗੇ ਆ ਜੀ ਪਿੰਡਾਂ 'ਚ ਰਹਿਣ ਵਾਲੇ ਤੇ ਪਿੰਡਾਂ ਦੇ ਵਿੱਚ ਅਕਸਰ ਹੀ ਆਪਣੀਆਂ ਕੰਧਾਂ ਸਾਂਝੀਆਂ ਹੁੰਦੀਆਂ। ਤੇ ਜੇਕਰ ਤੁਸੀਂ 140 ਰੁਪਏ ਸਕੁਅਰ ਫੁੱਟ ਤੇ ਠੇਕੇ ਤੇ ਸਿਸਟਮ ਦਿੱਤਾ, ਤਾਂ ਦੋਸਤੋ ਜਿਹੜੀ ਕੰਧ ਸਾਂਝੀ ਆ ਉਹ ਇੱਕ ਪਾਸਿਓਂ ਹੀ ਪਲਸਤਰ ਹੋਊਗੀ, ਦੂਜੇ ਪਾਸਿਓਂ ਤਾਂ ਜਿਹਦੇ ਨਾਲ ਸਾਂਝੀ ਉਹਨੇ ਕਰਨੀ ਆ। ਤਾਂ ਦੋਸਤੋ, ਤੁਸੀਂ ਉਸ ਵਕਤ 10 ਜਾਂ 15 ਰੁਪਏ ਸਕੁਅਰ ਫੁੱਟ ਚੱਲਦਾ ਹੁੰਦਾ ਪਲਸਤਰ ਕਰਾਈ ਦਾ, ਤਾਂ ਤੁਸੀਂ ਉਹ ਫੀਤਾ ਮਾਰ ਕੇ ਉਹਦੇ ਤੋਂ ਠੇਕੇਦਾਰ ਤੋਂ ਉਹ ਕੱਟਣੇ ਆ ਪੈਸੇ, ਉਹ ਕੱਟਣੇ ਆ ਤੁਸੀਂ ਦੋਸਤੋ, ਪਲਸਤਰ ਕਰਾਈ ਦੇ ਪੈਸੇ ਤੁਸੀਂ ਕੱਟਣੇ ਆ। ਤਾਂ ਦੋਸਤੋ, ਠੇਕੇ ਦੇ ਵਿੱਚ ਕਾਲਬ ਵੀ ਮਿਸਤਰੀ ਦਾ ਹੁੰਦਾ ਦੋਸਤੋ, ਉਸ ਨੇ ਕਾਲਬ ਕਰਨਾ ਹੁੰਦਾ, ਜਿਹਦੇ ਤੇ ਵੀ ਉਹਨੇ ਲੈਂਟਰ ਪਾਉਣਾ ਉਹਦੇ ਨੀਚੇ ਜੋ ਵੀ ਕਾਲਬ ਹੋਣਾ ਉਹ ਮਿਸਤਰੀ ਦਾ ਹੈ ਜੀ। ਚਾਹੇ ਉਹ ਇੱਟਾਂ ਦਾ ਕਾਲਬ ਕਰੇ, ਚਾਹੇ ਉਹ ਲਿਆ ਕੇ ਗਾਡਰ ਥੱਲੇ ਲਾਵੇ। ਜੇਕਰ ਦੋਸਤੋ ਇੱਟਾਂ ਦਾ ਕਾਲਬ ਕਰਦਾ ਹੈ ਤਾਂ ਮਿਸਤਰੀ ਦਾ ਪੂਰਨ ਤੌਰ 'ਤੇ ਹੱਕ ਬਣਦਾ ਵੀ ਉਹ ਇੱਟ, ਜਿਵੇਂ ਕਿ ਆਪਾਂ ਗਾਰਾ ਲਾ ਕੇ ਇੱਟਾਂ ਖਿਲਾਰ ਦਿੰਦੇ ਗਾਡਰਾਂ ਦੇ ਥੱਲੇ ਅਤੇ ਉੱਤੇ ਪਲੇਟਾਂ ਲਾ ਦਿੰਦੇ ਹਾਂ, ਜੇਕਰ ਉਹਨੇ ਕਿਸੇ ਤਰ੍ਹਾਂ ਦੀ ਇੱਦਾਂ ਕਾਲਬ ਕੀਤਾ ਹੋਇਆ ਤਾਂ ਉਹ ਮਿਸਤਰੀ ਇੱਟਾਂ ਝਾੜ ਕੇ ਸਾਫ਼ ਕਰਕੇ ਤੁਹਾਨੂੰ ਮਿਸਤਰੀ ਦਾ ਦੇਣ ਦਾ ਫਰਜ਼ ਬਣਦਾ, ਕਿਉਂਕਿ ਦੋਸਤੋ ਠੇਕੇਦਾਰੀ ਸਿਸਟਮ ਵਿੱਚ ਕਾਲਬ ਮਿਸਤਰੀ ਦਾ। ਜੇਕਰ ਉਸਨੇ ਇੱਟਾਂ ਨਹੀਂ ਲੈਣੀਆਂ ਤਾਂ ਉਹ ਆਪਦੇ ਸਕੰਜੇ 'ਚ ਲਿਆਵੇ ਅਤੇ ਉੱਤੇ ਅਟੈਚ ਕਰੇ, ਸਾਡੀਆਂ ਇੱਟਾਂ ਕਿਉਂ ਖਰਾਬ ਕਰ ਰਿਹਾ? ਇਹ ਗੱਲ ਤੁਸੀਂ ਨੋਟ ਕਰ ਲੈਣੀ ਦੋਸਤੋ। ਦੋਸਤੋ, ਜਦੋਂ ਲੈਂਟਰ ਪੈਂਦਾ ਨਾ ਤੇ ਠੇਕੇਦਾਰ ਲੈਂਟਰ ਪਾ ਕੇ 2 ਦਿਨ ਹੀ ਪਾਣੀ ਪਾਉਂਦੇ ਆ, ਉਸ ਤੋਂ ਬਾਅਦ ਬਾਕੀ ਦਿਨ ਪਾਣੀ ਤੁਸੀਂ ਆਪ ਪਾਉਣਾ ਹੁੰਦਾ, ਕਿਉਂਕਿ ਠੇਕੇਦਾਰ ਨੇ ਸਿਰਫ 2 ਦਿਨ ਪਾਣੀ ਖਿਲਾਰ ਕੇ ਲੈਂਟਰ 'ਤੇ ਜਾ ਵੜਨਾ। ਤਾਂ ਦੋਸਤੋ, ਜਦੋਂ ਤੁਸੀਂ ਉਤਲੀ ਫਰਸ਼ ਲਾਉਣ ਲੱਗਦੇ, ਕਿਉਂਕਿ ਹਰ ਇੱਕ ਬੰਦਾ ਉਤਲੀ ਫਰਸ਼ ਜ਼ਰੂਰ ਲਵਾਵੇ ਕਿਉਂਕਿ ਲੈਂਟਰ ਖਰਾਬ ਨਹੀਂ ਹੁੰਦਾ, ਤਾਂ ਉਤਲੀ ਫਰਸ਼ ਦੋਸਤੋ ਤੁਸੀਂ ਗਾਰੇ ਦੀ ਚਨਾਈ ਦੇ ਥੱਲੇ ਲਵਾਓ। ਅਸੀਂ ਤਾਂ ਲਾਇਆ ਸੀਮੈਂਟ 'ਤੇ, ਪਰ ਤੁਸੀਂ ਗਾਰੇ ਦੀ ਚਨਾਈ ਦੇ ਨੀਚੇ ਲਾ ਕੇ ਉੱਤੇ ਟਾਇਲ ਚਿਣ ਕੇ ਉਸ ਤੋਂ ਬਾਅਦ ਉੱਤੇ ਇੱਦਾਂ ਘੋਲੀਆ ਪਾ ਦਿਓ। ਤਾਂ ਦੋਸਤੋ, ਗਾਰੇ ਦੀ ਚਨਾਈ ਨਾਲ ਕੀ ਹੁੰਦਾ ਵੀ ਇੱਕ ਤਾਂ ਛੱਤ ਠੰਡੀ ਰਹਿੰਦੀ ਆ, ਤਪਦੀ ਨਹੀਂ, ਜਿਹੜੀ ਸੀਮੈਂਟ ਤੇ ਰੇਤਾ ਦੀ ਚਨਾਈ ਆ, ਕਿਉਂਕਿ ਮਿਸਤਰੀਆਂ ਨੂੰ ਤਾਂ ਇਹ ਹੁੰਦਾ ਵੀ ਦਬ ਦਬ 10 ਗੱਟੇ ਫੜੇ ਜ਼ਿਮੀਂਦਾਰ ਦੇ ਅਤੇ ਉਹਦਾ ਖਰਚਾ ਕਰਵਾਤਾ। ਪਰ ਦੋਸਤੋ, ਇਹਨਾਂ ਨੇ ਠੇਕਾ ਕੀਤਾ ਹੁੰਦਾ, ਇਹਨਾਂ ਨੂੰ ਚੁੱਪ ਕਰਕੇ ਤੁਸੀਂ ਕੋਰ ਮਿੱਟੀ ਸਟਾ ਦਿਓ, ਆਪੇ ਗਾਰਾ ਬਣਾਉਣਗੇ, ਆਪੇ ਉੱਤੇ ਲਾਉਣਗੇ। ਠੀਕ ਆ ਦੋਸਤੋ, ਅਤੇ ਗਾਰੇ ਥੱਲੇ ਗਾਰਾ ਵਿਛਾ ਕੇ ਉਸ ਤੋਂ ਬਾਅਦ ਟਾਇਲ ਲਾ ਕੇ ਫਿਰ ਉੱਤੇ ਘੋਲੀਆ ਪਾਓ ਛੱਤ 'ਤੇ, ਅਤੇ ਇੱਕ ਲੁੱਕ ਜ਼ਰੂਰ ਪਵਾਓ ਦੋਸਤੋ, ਨੀਚੇ ਲੁੱਕ ਜ਼ਰੂਰ ਪਵਾਇਆ ਜੀ।
ਦੋਸਤੋ, ਜਿਹੜਾ ਮਿਸਤਰੀ ਹੈ ਨਾ, ਮਿਸਤਰੀ ਨੇ ਜਿਹੜਾ ਉੱਤੇ ਤੁਸੀਂ ਡਿਜ਼ਾਈਨ ਬਣਾਉਣੇ ਆ, ਇਹਦੇ ਸਕੁਅਰ ਫੁੱਟ ਉਹਨਾਂ ਨੇ ਅਲੱਗ ਲੈਣੇ ਆ। ਆਹ ਜਿਹੜਾ ਡਿਜ਼ਾਈਨ ਆ ਇਹਦੇ ਸਕੁਅਰ ਫੁੱਟ ਅਲੱਗ ਲੈਣੇ ਆ। ਆਹ ਕੰਧ ਦਾ ਨਹੀਂ ਲੈਣਾ, ਆਹ ਡਿਜ਼ਾਈਨ ਦਾ ਸਕੁਅਰ ਫੁੱਟ ਅਲੱਗ ਲੈਣਾ। ਆਹ ਜਿਹੜਾ ਡਿਜ਼ਾਈਨ ਆ ਇਹਦਾ ਸਕੁਅਰ ਫੁੱਟ ਅਲੱਗ ਲੈਣਾ। ਉਹਨਾਂ ਨੇ ਇੱਥੋਂ ਸਕੁਅਰ ਫੁੱਟ ਮਾਰ ਲੈਣਾ, 1, 2, 3, 4, 5 ਆ ਤੇ 5 ਸਕੁਅਰ ਫੁੱਟ ਹੋ ਗਿਆ। ਠੀਕ ਆ ਦੋਸਤੋ, ਉਹ ਦੇਖੋ, ਉਹ ਡਿਜ਼ਾਈਨਾਂ ਦਾ ਅਲੱਗ ਸਕੁਅਰ ਫੁੱਟ ਆ, ਉਹ ਡਿਜ਼ਾਈਨਾਂ ਦਾ ਅਲੱਗ ਸਕੁਅਰ। ਦੋਸਤੋ, ਇੱਕ ਤੁਸੀਂ ਪੌੜੀ ਆ ਜਿਹੜੀ, ਪੌੜੀ ਵਿੱਚ ਹੁੰਦੀ ਆ ਦੋਸਤੋ, ਕਿਉਂਕਿ ਛੱਤ ਦੇ ਥੱਲੇ ਥੱਲੇ ਤੁਸੀਂ ਜਿਹੜਾ ਕੁਛ ਮਰਜ਼ੀ ਕਰਵਾ ਸਕਦੇ ਹੋ। ਜੇਕਰ ਤੁਸੀਂ 140 ਰੁਪਏ ਸਕੁਅਰ ਫੁੱਟ ਮੁਕਾਇਆ ਤਾਂ ਪੌੜੀ ਉਹਨੂੰ ਛੱਤ ਕੇ ਦੇਣੀ ਪਊ।
ਦੂਜਾ, ਪੌੜੀ ਉਹਨੂੰ ਪਲਸਤਰ ਕਰਕੇ ਦੇਣੀ ਪਊ, ਕਿਉਂਕਿ ਕਈ ਜਗ੍ਹਾ ਤੇ ਦੋਸਤੋ ਪਲਸਤਰ ਨਹੀਂ ਕਰਦੇ ਪੌੜੀ। ਜੇਕਰ ਉਹ ਪੌੜੀ ਪਲਸਤਰ ਨਹੀਂ ਕਰਦੇ ਤਾਂ ਉਸ ਦੇ ਪੈਸੇ ਕੱਟੇ ਜਾਣਗੇ 10 ਰੁਪਏ ਜਾਂ 15 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ। ਜੇਕਰ ਉਹ ਕਰਕੇ ਦਿੰਦੇ ਆ ਤਾਂ ਵੈਰੀ ਗੁੱਡ, ਉੱਪਰੋਂ ਵੀ ਕਰਕੇ ਦਿੰਦੇ ਆ, ਨੀਚਿਓਂ ਵੀ ਕਰਕੇ ਦਿੰਦੇ ਆ। ਆਹ ਦੇਖ ਲਓ ਜੀ, ਠੀਕ ਆ ਨਾ ਜੀ? ਤੇ ਬਸ ਆਹੀ ਮੇਨ ਗੱਲਾਂ ਨੇ ਦੋਸਤੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਦੋਸਤੋ, ਇਹਨਾਂ ਦਾ ਵੀ ਸਕੁਅਰ ਫੁੱਟ ਅਲੱਗ ਹੁੰਦਾ, ਕਿਉਂਕਿ ਇਹਨਾਂ ਤੇ ਬਕਾਇਦਾ ਕਾਲਬ ਲੱਗਦਾ। ਇਹਦੇ ਵੀ ਪੈਸੇ ਸਕੁਅਰ ਫੁੱਟਾਂ ਦੇ ਹਿਸਾਬ ਨਾਲ ਕੱਟੇ ਜਾਂਦੇ ਆ, 120, 30 ਜਿੰਨੇ ਵੀ ਆ। ਉਹਨਾਂ ਨੇ ਐ ਮਾਰ ਲੈਣਾ, ਜਿੰਨੇ ਸਕੁਅਰ ਫੁੱਟ ਹੋਇਆ ਓਨੇ ਸਕੁਅਰ ਫੁੱਟ ਉਹਨਾਂ ਨੇ ਬਣਾ ਦੇਣਾ। ਉਹ ਵੇਖੋ ਜੀ, ਇਹਨਾਂ ਦੇ ਵੀ ਸਕੁਅਰ ਫੁੱਟ ਅਲੱਗ ਹੁੰਦੇ ਆ। ਬਾਕੀ ਦੋਸਤੋ, ਚੰਗੀ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਰੱਬ ਰਾਖਾ।